ਸਰ, ਅੱਜ
ਯੈਸ, ਓਕੇ।
ਅੱਜ
ਇੱਧਰ ਨਹੀਂ ਆਇਆ, ਇੱਧਰ।
ਕੋਟਕਪੂਰੇ ਦੇ ਜ਼ਿਮੀਂਦਾਰ ਵੀਰਾਂ ਦਾ ਅੱਜ ਇੱਥੇ
ਜੈਤੋ ਸਰ।
ਅੱਛਾ।
ਜੀ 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 ਸਰ।
ਅੱਜ ਜੈਤੋ ਦੇ ਹੋਰ ਫਰੀਦਕੋਟ ਦੇ ਜ਼ਿਲ੍ਹੇ ਦੇ ਜ਼ਿਮੀਂਦਾਰ ਵੀਰਾਂ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਮੇਰੇ ਮਨ 'ਚ ਹੈ ਕਿ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ, ਪੰਜਾਬ ਦੇ ਜ਼ਿਮੀਂਦਾਰਾਂ ਨੂੰ ਕੀ ਕਰਨਾ ਚਾਹੀਦਾ, ਪੰਜਾਬ ਦਾ ਪਾਣੀ ਕਿੱਦਾਂ ਬਚਾਇਆ ਜਾਣਾ ਚਾਹੀਦਾ, ਪੰਜਾਬ 'ਚ ਰੋਜ਼ਗਾਰ ਕਿੱਦਾਂ ਵਧਾਇਆ ਜਾਣਾ ਚਾਹੀਦਾ। ਇਹ ਸਾਰੀਆਂ ਗੱਲਾਂ ਪਿਛਲੇ ਸਾਲ ਜਦੋਂ ਪਿੰਕ ਬੋਲਵਰਮ, ਗੁਲਾਬੀ ਸੁੰਡੀ ਪਈ ਤੇ ਲੋਕਾਂ ਨੂੰ ਆਪਣੀ ਫਸਲ, ਖੜੀ ਫਸਲ ਵਾਹੁਣੀ ਪਈ, ਤਾਂ ਮੈਂ ਕਿਹਾ ਯਾਰ, ਇਹਦਾ ਹਰ ਵਾਰ ਦਾ ਹੀ ਇਹ ਕੰਮ ਹੋ ਜਾਊਗਾ, ਲੋਕ ਝੋਨਾ ਵਧਾਉਣਗੇ। ਔਰ ਝੋਨਾ ਵਧਿਆ ਵੀ, ਪਾਣੀ ਥੱਲੇ ਜਾ ਰਿਹਾ। ਤੇ ਮੈਂ ਆਪਣੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਯਾਰ, ਮੱਕੀ ਤੁਸੀਂ 100 ਕਿੱਲਾ ਬੀਜੋ ਔਰ ਸਰਕਾਰ ਨੂੰ ਚਿੱਠੀ ਲਿਖੀ ਕਿ 500 ਕਿੱਲਾ ਤੁਸੀਂ ਵੀ ਬੀਜੋ, ਬਿਜਵਾਓ। ਤੇ ਮੇਰੇ ਬੰਦਿਆਂ ਜਦੋਂ 15 ਅਗਸਤ ਤੋਂ ਇੰਤਜ਼ਾਮ ਕਰਨ ਲੱਗੇ, ਬੀਜਣੀ ਕਿੱਦਾਂ ਹੈ, ਕਰਨੀ ਕਿੱਦਾਂ, ਲੱਭੋ ਜ਼ਮੀਨ, ਤਾਂ ਜ਼ਿਮੀਂਦਾਰ ਤਿਆਰ ਨਹੀਂ ਹੋਇਆ। 10 ਕਿੱਲੇ ਅਰਨੀਵਾਲ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਮੱਕੀ 1 ਸਤੰਬਰ ਨੂੰ ਬਿਜਾਈ, ਜਿਹੜਾ ਕਿ ਮੱਕੀ ਵੱਢਣ ਦਾ ਮਹੀਨਾ ਹੁੰਦਾ, 30 ਸਤੰਬਰ ਦੇ ਲਾਗੇ ਛਾਗੇ ਮੱਕੀ ਵੱਢ ਲਈਦੀ ਆ। ਸੋ ਗਲਤ ਸਮੇਂ ਤੇ ਮੱਕੀ ਬੀਜੀ, ਲੇਕਿਨ ਰਿਜ਼ਲਟ 22 ਕੁਇੰਟਲ ਦੇ ਨਿਕਲੇ, ਜਿਹਦੇ ਨਾਲ ਮੇਰਾ ਹੌਸਲਾ ਪਿਆ। ਮੈਂ ਰਾਣਾ ਇੰਦਰ ਪ੍ਰਤਾਪ ਨਾਲ ਗੱਲ ਕੀਤੀ, ਇਹਨੇ ਮੈਨੂੰ ਹਿਸਾਬ ਕਿਤਾਬ ਕੱਢ ਕੇ ਦਿਖਾਤਾ। ਔਰ ਗੱਲ ਹੈ ਕਿ ਬਈ ਉਦੋਂ ਤੋਂ ਯਤਨ ਸੀ ਕਿ ਪੰਜਾਬ ਦਾ ਪਾਣੀ ਜਿਹੜਾ 300 ਫੁੱਟ ਸੀ 3 ਸਾਲ ਪਹਿਲਾਂ 22 ਚ, ਅੱਜ ਉਹ 350 ਫੁੱਟ ਤੇ ਚਲੇ ਗਿਆ। ਬਿਜਲੀ ਦਾ ਜਿਹੜਾ ਕਾਸ਼ਤਕਾਰ ਆਪਣਾ ਟਿਊਬਵੈੱਲ ਚਲਾਉਣ ਲਈ ਬਿਜਲੀ ਖਰਚਦਾ, ਉਹ 7200 7000 ਕਰੋੜ ਸੀ, ਉਹ ਅੱਜ 10,000 ਕਰੋੜ ਹੋ ਗਈ ਇਸ ਬਜਟ ਦੇ ਵਿੱਚ। ਠੀਕ ਹੈ ਨਾ? ਪੇਸ਼ ਹੈ ਕਿ 10,000 ਕਰੋੜ ਰੁਪਈਆ ਸਾਡਾ ਐਗਰੀਕਲਚਰ ਸੈਕਟਰ ਨੂੰ ਬਿਜਲੀ ਫ੍ਰੀ ਦੇਣ ਦਾ ਖਰਚਾ ਆਇਆ। ਮੇਰਾ ਮਤਲਬ ਕਹਿਣ ਦਾ, ਜੇ 1000 ਕਰੋੜ ਰੁਪਈਆ ਹਰ ਸਾਲ ਵਧੂ ਤਾਂ ਜਿੰਨਾ ਅਸੀਂ ਉਹ ਕਾਰਨ ਕੀ ਆ, ਟਿਊਬਵੈੱਲ ਓਨੇ ਹੀ 14,50,000 ਤੇ 14,50,000 ਅੱਜ, ਲੇਕਿਨ ਮੋਟਰਾਂ ਵੱਡੀਆਂ ਕਰਨੀਆਂ ਪਈਆਂ ਕਿਉਂਕਿ ਪਾਣੀ ਡੂੰਘਾ। ਹੁਣ ਜਿੰਨਾ ਡੂੰਘਾ ਜਾਵਾਂਗੇ, ਸਵਾਈ ਡਿਊਟੀ ਦੁੱਗਣੀ ਸਾਨੂੰ ਹਾਰਸ ਪਾਵਰ ਇਸਤੇਮਾਲ ਕਰਨੀ ਪਊਗੀ। ਤੇ ਇਹਦਾ ਮਤਲਬ ਕੱਲ੍ਹ ਨੂੰ 12-15 ਹਜ਼ਾਰ ਕਰੋੜ ਰੁਪਈਆ ਹੋ ਜਾਊਗਾ। ਕੀ ਪੰਜਾਬ ਇਦਾਂ ਦਾ ਖਰਚਾ ਬਰਦਾਸ਼ਤ ਕਰ ਸਕਦਾ? ਤੇ ਇਦੋਂ ਪਹਿਲਾਂ ਕਿ ਭਾਰੀ ਨੁਕਸਾਨ ਹੋਵੇ, ਮੈਂ ਆਪਣਾ ਹੋਕਾ ਦੇਣ ਦਾ ਮੈਂ ਸ਼ਾਇਦ ਸਹੀ ਸਹੀ ਸਮੇਂ ਇਹੀ ਆ, ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਨੂੰ ਨਾਲ ਲਈਏ ਔਰ ਸਾਰਿਆਂ 'ਚ, ਲੇਕਿਨ ਉਹਨਾਂ ਨੂੰ ਆਲਟਰਨੇਟਿਵ ਦਈਏ।
ਖਾਲੀ ਇਹ ਕਹਿ ਦੇਣਾ ਕਿ ਬਈ ਤੁਸੀਂ ਫਸਲ ਬਦਲ ਦਿਓ, ਫਸਲ ਕਿਹੜੀ ਬਦਲ ਕੇ? ਮੱਕੀ। ਮੱਕੀ ਕਾਮਯਾਬ ਹੈ, ਬਰਸਾਤੀ ਮੱਕੀ ਦੀ ਗੱਲ ਕਰਦਾ। ਤੇ ਮੈਂ ਇੱਥੇ ਆਇਆ ਤੇ ਮੈਨੂੰ ਰਾਣਾ ਇੰਦਰ ਪ੍ਰਤਾਪ ਸਿੰਘ ਕਹਿਣ ਲੱਗਾ, ਕਹਿੰਦਾ ਯਾਰ ਲੋਕਾਂ ਨੂੰ ਤੂੰ ਮੱਕੀ ਕਹੇਂਗਾ, ਮੱਕੀ ਕਹਿਣ ਨਾਲ ਕਿਸੇ ਨੇ ਨਹੀਂ ਬੀਜਣੀ, ਗਰੰਟੀ ਦਿਓ ਕਿ ਤੁਹਾਡੀ ਮੱਕੀ ਚੱਕਾਂਗੇ। ਮੈਂ ਕਿਹਾ ਫਿਰ ਆਪਾਂ ਚੱਕ ਲਾਂਗੇ, ਸਰਕਾਰ ਤਾਂ ਨਹੀਂ ਦਿੰਦੀ। ਇਹਨੇ ਮੈਨੂੰ ਕਿਹਾ ਕਿ ਵੀ ਤੁਸੀਂ ਕਰੋ ਅਨਾਉਂਸ, ਪੂਰੀ ਕੈਲਕੂਲੇਸ਼ਨ ਆ। ਔਰ ਅੱਜ ਜਿੰਨੀ ਖਪਤ ਮੱਕੀ ਦੀ Punjab 'ਚ ਹੈ, ਕੇਵਲ 10% ਮੱਕੀ Punjab 'ਚ ਹੋ ਰਹੀ ਆ, 90% ਮਹਾਰਾਸ਼ਟਰ, ਮੱਧ ਪ੍ਰਦੇਸ਼, ਛੱਤੀਸਗੜ੍ਹ, ਆਂਧਰਾ ਪ੍ਰਦੇਸ਼, ਤੇਲੰਗਾਨਾ, ਉੱਤਰ ਪ੍ਰਦੇਸ਼, ਬਿਹਾਰ ਤੋਂ ਆ ਰਹੀ ਹੈ ਤੇ ਹਰਿਆਣਾ ਨਾਲ ਹੈ। ਤੇ ਕਹਿਣ ਦਾ ਮੇਰਾ ਮਤਲਬ ਹੈ ਕਿ ਮੱਕੀ ਦੀ ਖਪਤ ਜੇ ਅਸੀਂ 10 ਗੁਣਾ ਵੀ ਮੱਕੀ ਕਰ ਦਈਏ ਤੇ ਖਪਤ ਹੈਗੀ। ਔਰ ਮੈਂ ਐਡਵੋਕੇਟ ਕਰਦਾ ਕਿ ਬਈ ਮੱਕੀ ਜਿਹੜੀ ਆ ਬਰਸਾਤੀ ਮੱਕੀ ਤੇ MSP ਦਿਆਂਗੇ, ਉਹ Punjab ਹਿੱਤ 'ਚ ਹੈ। ਔਰ ਉਹਦੇ ਬਾਅਦ ਫਿਰ ਗੱਲ ਚੱਲ ਕੇ ਆਈ, ਇਹਨੇ ਫਿਰ ਕੈਲਕੂਲੇਸ਼ਨ ਕੀਤੀ, ਕਹਿੰਦਾ ਜੀ ਮੈਨੂੰ ਇਹ ਦੱਸੋ ਮਾਰਚ ਦੇ ਪਹਿਲੇ ਹਫਤੇ ਤੋਂ ਬਾਅਦ ਅਪ੍ਰੈਲ, ਮਈ, ਜੂਨ 15 ਤਰੀਕ ਨੂੰ ਜਾ ਕੇ ਝੋਨਾ ਲੱਗਣਾ, ਲੋਕਾਂ ਨੇ ਹੁਣ ਨਰਮੇ ਵਾਲਾ ਪਾਣੀ ਜਿਹੜਾ ਉਹ ਵਿਹਲਾ ਹੋ ਗਿਆ, ਉਹ ਆਪਾਂ ਕਾਸ 'ਤੇ ਇਸਤੇਮਾਲ ਕਰਾਂਗੇ। ਸਦਨ 'ਚ ਵੀ ਬੋਲਿਆ, ਉਹਦੇ ਤੇ ਵਰਕਿੰਗ ਕਰਾਂਗੇ ਕਿ ਬਰਸਾਤੀ ਮੱਕੀ ਤਾਂ ਬੀਜੋ ਬੀਜੋ, ਹਾੜੂ ਮੱਕੀ ਜਿੱਥੇ ਨਹਿਰਾਂ ਦਾ ਪਾਣੀ ਆ ਉਹ ਨਹਿਰਾਂ ਦਾ ਪਾਣੀ ਇਸਤੇਮਾਲ ਕਰਨਾ ਚਾਹੀਦਾ, ਸਾਡਾ ਪਾਣੀ ਵਿਅਰਥ ਨਾ ਜਾਵੇ। ਰਾਜਸਥਾਨ ਬਗੈਰ ਕੈਲਕੂਲੇਸ਼ਨ ਦੇ ਚੱਲ ਜਾਂਦਾ, ਪਾਕਿਸਤਾਨ ਰੁੜ ਜਾਂਦਾ, ਅਸੀਂ ਪਾਣੀ ਨਹੀਂ ਯੂਜ਼ ਕਰਦੇ। ਸੋ ਉਹਨੂੰ ਹਾੜੂ ਮੱਕੀ 'ਚ ਅਗਲੇ ਸਾਲ ਕਰਾਂਗੇ। ਅੱਜ ਇਸ ਸਾਲ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਕੇਵਲ ਬਰਸਾਤੀ ਮੱਕੀ ਬਚਾਉਣ ਦਾ, MSP ਦੇਵਾਂਗੇ ਔਰ ਪੂਰੀ ਗਾਈਡੈਂਸ CICAR ਦਾ। ਪਿੱਛੇ ਜੇ ਡਾਕਟਰ ਹਨੂਮਾਨ ਸਿੰਘ ਉਹ ਵੀ ਆਏ ਸੀਗੇ ਤੇ ਉਹਨਾਂ ਦੀ ਗਾਈਡੈਂਸ ਨਾਲ, ਮੱਕੀ ਮਾਹਰਾਂ ਦੀ ਗਾਈਡੈਂਸ ਨਾਲ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ। ਸਮੇਂ ਸਮੇਂ ਤੇ ਇੱਕ ਵੀਡੀਓ ਬਣਾ ਕੇ ਮੈਂ ਭੇਜਣੀ, ਹੁਣ ਵੀਡੀਓ ਬਣਾਉਣ ਲੱਗਾ ਤੇ ਉਹ ਵੀਡੀਓ ਕਿਸ ਵੇਲੇ ਤੁਸੀਂ ਕੀ ਕਰਨਾ, ਪ੍ਰੈਕਟਿਸਸ ਜਿਹੜੀ ਐਗਰੀਕਲਚਰ ਪ੍ਰੈਕਟਿਸਸ ਦੀ ਇੱਕ ਵੀਡੀਓ ਬਣਾ ਕੇ ਭੇਜਾਂਗੇ, ਕਿਹੜਾ ਬੀਜ ਪਾਉਣਾ, ਕਿੰਨੀ ਖਾਦ ਪਾਉਣੀ, ਕਦੋਂ ਪਾਉਣੀ, ਕਿੰਨੇ ਪੱਤੇ ਤੇ ਪਾਉਣੀ, ਕਿੰਨੇ ਪੱਤੇ ਦੇ ਉੱਤੇ ਇਹਨੂੰ ਸੁੰਡੀ ਲੱਗਣੀ ਆ, ਉਹਦਾ ਕੀ ਸਪਰੇਅ ਆ, ਆਪਣੀਆਂ ਸਾਰੀਆਂ ਗੱਲਾਂ ਉਸ ਵੀਡੀਓ ਰਾਹੀਂ ਲੋਕਾਂ ਨੂੰ ਪਹੁੰਚਾਵਾਂਗੇ।
ਇਹ ਜਿਹੜੀ ਮੁਹਿੰਮ ਹੈ ਤੁਹਾਡੇ ਵੱਲੋਂ ਜਾਂ ਪਾਰਟੀ ਵੱਲੋਂ Congress?
ਮੈਂ ਤਾਂ ਕਿਤੇ ਝੰਡਾ ਲਾਇਆ ਦਿਸਿਆ ਤੁਸੀਂ? ਦੇਖੋ, ਨਫਾ ਨੁਕਸਾਨ ਮੈਂ ਇਹਦਾ ਭੋਗਣਾ, ਪਾਰਟੀ ਦਾ ਪ੍ਰੋਗਰਾਮ ਨਹੀਂ, ਨਫਾ ਵੀ ਤੇ ਨੁਕਸਾਨ ਵੀ।
ਸਿਸਟਮ ਹੈ ਬੀਜ ਦਾ ਕੀ ਸਿਸਟਮ ਹੈ? ਬੀਜ
ਵੀ ਕੰਪਨੀਆਂ ਦੇ ਨਾਂ ਦੱਸਾਂਗੇ, ਬੀਜ ਦਾ ਨੰਬਰ ਦੱਸਾਂਗੇ। ਔਰ ਜ਼ਿਮੀਂਦਾਰ ਸਾਡੇ ਇਕੱਲਿਆਂ ਤੇ ਨਹੀਂ, ਜਿਹੜੇ ਮਾਹਰ ਨੇ ਉੱਥੇ ਵੀ ਕੈਂਪ ਲਵਾਵਾਂਗੇ ਲਾਡੋਵਾਲ, ਉੱਥੇ ਜ਼ਿਮੀਂਦਾਰ ਉਹਨਾਂ ਨਾਲ ਗੱਲਬਾਤ ਕਰਕੇ ਆਪਣਾ ਕਰੇਗਾ। ਜ਼ਿਮੀਂਦਾਰ ਬਹੁਤ ਸਿਆਣਾ।
ਇਹ ਗੱਲ।